ਰੇਲਵੇ ਸਟੇਸ਼ਨ ਦੀ ਸੁਰੱਖਿਆ ਨੂੰ ਲੈ ਕੇ ਬਠਿੰਡਾ ਦਾ ਪੁਲਿਸ ਪ੍ਰਸ਼ਾਸਨ ਤਾਂ ਚੁਸਤ, ਪਰ ਸ਼ਾਇਦ ਰੇਲਵੇ ਵਿਭਾਗ ਦਿਖਾਈ ਦੇ ਰਿਹਾ ਸੁਸਤ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਤੁਸੀਂ ਦੇਖ ਰਹੇ ਹੋ ਰੇਲਵੇ ਸਟੇਸ਼ਨ ਤੇ ਲੱਗੀ ਲਗੇਜ ਸਕੈਨਰ ਮਸ਼ੀਨ, ਜੋ ਕਿ ਲੰਮੇ ਸਮੇਂ ਤੋਂ ਬੰਦ ਪਈ ਹੈ, ਜਿਸ ਨਾਲ ਕਿ ਯਾਤਰੀਆਂ ਦੇ ਸਮਾਨ ਦੀ ਸਕੈਨਿੰਗ ਹੁੰਦੀ ਹੈ। ਇਸ ਦੇ ਨਾਲ ਹੀ ਮੈਟਲ ਡਿਟੈਕਟਰ ਵੀ ਲੰਮੇ ਸਮੇਂ ਤੋਂ ਖਰਾਬ ਪਿਆ ਹੈ ਅਤੇ ਇਸ ਵੱਲ ਵੀ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਦੂਜੇ ਪਾਸੇ ਜੇਕਰ ਬਠਿੰਡਾ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਭੀੜ-ਭਾੜ ਵਾਲੀਆਂ ਜਗ੍ਹਾਵਾਂ ਦੇ ਉੱਪਰ ਕਾਸੋ ਆਪਰੇਸ਼ਨ ਅਤੇ ਚੈਕਿੰਗ ਅਭਿਆਨ ਚਲਾਏ ਜਾਂਦੇ ਹਨ। ਇਸੇ ਕੜੀ ਦੇ ਤਹਿਤ ਅੱਜ ਬਠਿੰਡਾ ਰੇਲਵੇ ਸਟੇਸ਼ਨ ਦੇ ਉੱਪਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਨਾਲ ਲੈ ਕੇ ਇੱਕ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਿ ਪੁਲਿਸ ਦੇ ਵੱਲੋਂ ਹਰ ਆਉਣ ਜਾਣ ਵਾਲੇ ਯਾਤਰੀ ਦੀ ਅਤੇ ਟ੍ਰੇਨਾਂ ਦੇ ਅੰਦਰ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਗਈ, ਤਾਂ ਜੋ ਕੋਈ ਮਾੜਾ ਅਨਸਰ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਹਰਕਤ ਨਾ ਕਰ ਸਕੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲਿਸ ਫੋਰਸ ਨੂੰ ਨਾਲ ਲੈ ਕੇ ਪਹੁੰਚੇ ਪੁਲਿਸ ਦੇ ਉੱਚ ਅਧਿਕਾਰੀਆਂ ਦੀਆਂ, ਜਿਨ੍ਹਾਂ ਦੇ ਵੱਲੋਂ ਰੇਲਵੇ ਸਟੇਸ਼ਨ ਦੇ ਉੱਪਰ ਆਉਣ ਜਾਣ ਵਾਲੇ ਹਰ ਵਿਅਕਤੀ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਅਤੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਸਟੇਸ਼ਨ ਦੇ ਉੱਪਰ ਸੁਰੱਖਿਆ ਦੇ ਲਿਹਾਜ਼ ਨਾਲ ਲਗਾਇਆ ਗਿਆ ਮੈਟਲ ਡਿਟੈਕਟਰ ਅਤੇ ਸਕੈਨਿੰਗ ਮਸ਼ੀਨ ਕਾਫੀ ਲੰਮੇ ਸਮੇਂ ਤੋਂ ਨਹੀਂ ਚੱਲ ਰਹੀ, ਤਾਂ ਕਿਸ ਤਰ੍ਹਾਂ ਆਖਿਰ ਲੋਕਾਂ ਦੇ ਸਮਾਨ ਦੀ ਜਾਂਚ ਹੋਵੇਗੀ?
ਇਹ ਸਾਡਾ ਅੱਜ ਕਾਸੋ ਆਪਰੇਸ਼ਨ ਚੱਲ ਰਿਹਾ, ਜਿਹੜਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਵੇ ਸਟੇਸ਼ਨ ਦੀ ਚੈਕਿੰਗ ਸੰਬੰਧੀ ਚੱਲ ਰਿਹਾ। ਇਸ ਚੈਕਿੰਗ ਦੇ ਵਿੱਚ ਸਾਡੇ ਵੱਲ ਚ ਐਸਐਚਓ ਕਨਾਲ, ਐਸਐਚਓ ਕੋਤਵਾਲੀ, ਚੌਂਕੀ ਇੰਚਾਰਜ ਬੱਸ ਸਟੈਂਡ, ਚੌਂਕੀ ਇੰਚਾਰਜ ਵਰਧਮਾਨ ਤੇ ਐਂਟੀ ਸਾਬੋਟੀ ਦੀ ਟੀਮ, ਜਿਸ ਵਿੱਚ ਡੌਗ ਸਕੁਐਡ ਤੇ ਨਾਲ ਜੀਆਰਪੀ ਦੀ ਪੁਲਿਸ ਤੇ ਨਾਲ ਜਿਹੜਾ ਆਰਪੀਐਫ ਦੀ ਫੋਰਸ ਵੀ ਚੈਕਿੰਗ ਚੱਲ ਰਹੀ ਹੈ। ਇਸ ਵਿੱਚ ਜਿਹੜੇ ਸ਼ੱਕੀ ਵਿਅਕਤੀ ਜਾਂ ਲਵਾਰਸ ਬੈਗ ਜਾਂ ਵਸਤੂ, ਜਿਸ ਵਿੱਚ ਪਲੇਟਫਾਰਮਾਂ ਦੀ ਤੇ ਰੇਲਵੇ ਸਟੇਸ਼ਨ ਤੇ ਨਾਲ ਅਸੀਂ ਟ੍ਰੇਨਾਂ ਦੀ ਚੈਕਿੰਗ ਚੱਲ ਰਹੀ ਹੈ, ਤੇ ਇਸ ਵਿੱਚ ਸਰਚ ਕਰ ਰਹੇ ਹਾਂ, ਜੇ ਕੋਈ ਲਵਾਰਸ ਬੈਗ ਜਾਂ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਅਸੀਂ ਪਬਲਿਕ ਨੂੰ ਵੀ ਇਹ ਕਹਿਣਾ ਚਾਹੁੰਦੇ ਵੀ ਸਾਨੂੰ ਇਸ ਸੰਬੰਧੀ ਸੂਚਿਤ ਕਰਨ।
ਸਰ, ਹਾਲ ਤੱਕ ਦੀ ਚੈਕਿੰਗ ਦੌਰਾਨ ਕੁਝ ਇਹੋ ਜਿਹਾ ਕੋਈ ਮਾਮਲਾ ਤੁਹਾਡੇ ਸਾਹਮਣੇ ਆਇਆ ਹੋਵੇ?
ਨਹੀਂ, ਇਹ ਸਾਡਾ ਆਪਰੇਸ਼ਨ ਚੱਲ ਰਿਹਾ ਹੈ, ਤਿੰਨ ਵਜੇ ਤੱਕ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਇਸ ਵਿੱਚ ਦੱਸਾਂਗੇ ਵੀ ਕੀ ਪ੍ਰੋਗਰੈਸ ਹੋਈ ਹੈ ਅੱਜ।